ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਪੂਰੇ ਗੁਰੂ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ, ਗੁਰੂ ਨੂੰ ਜਾਣੀ ਅਸੀਂ ਕਿਹਨਾਂ ਗੱਲਾਂ ਤੋਂ ਪਹਿਚਾਨ ਸਕਦੇ ਹਾਂ, ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਸੋ ਇਹ ਸਭ ਆਪਾਂ ਅੱਜ ਇਸ ਵੀਡੀਓ ਵਿੱਚ ਸਮਝਣਾ ਹੈ ਕਿ ਗੁਰੂ ਸਾਡੇ ਲਈ ਕੀ ਕੀ ਕਰਦਾ ਹੈ। ਸੋ ਉਹਦੇ ਦੱਸੇ ਹੋਏ ਰਸਤੇ 'ਤੇ ਜੇਕਰ ਅਸੀਂ ਚੱਲਦੇ ਹਾਂ ਤੇ ਕਿੰਨਾ ਕੁਝ ਸਾਨੂੰ ਜ਼ਿੰਦਗੀ ਵਿੱਚ ਸਿੱਖਣ ਨੂੰ ਵੀ ਮਿਲਦਾ ਹੈ ਤੇ ਉਹ ਗੁਰੂ ਸਾਨੂੰ ਕਿੱਥੇ ਤੱਕ ਪਹੁੰਚਾ ਸਕਦਾ ਹੈ। ਜ਼ਰੂਰ ਸੁਣੋ ਜੀ ਅੱਜ ਦੇ ਵਿਸ਼ੇ ਵਿੱਚ। ਆਪਾਂ ਅੱਜ ਇਸ ਵਿਸ਼ੇ 'ਤੇ ਹੀ ਗੱਲ ਕਰਨੀ ਆ ਤੇ ਵੀਡੀਓ ਨੂੰ ਪੂਰੀ ਸੁਣ ਲੈਣਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੋ ਪਹਿਲਾਂ ਤਾਂ ਇੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਕੁਝ ਦਿਨ ਜੇਕਰ ਵੀਡੀਓ ਨਹੀਂ ਪਾ ਹੋਈ ਤਾਂ ਕਾਫੀ ਮੈਸੇਜ ਆਏ ਕਿ ਦੀਦੀ ਜੀ ਮਨ ਉਦਾਸ ਹੋ ਗਿਆ, ਵੀਡੀਓ ਦੀ ਉਡੀਕ ਰਹਿੰਦੀ ਹੈ। ਸੋ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ ਜੀ। ਸੋ ਮਾਲਕ ਦੇ ਚਰਨਾਂ ਨਾਲ, ਪਰਮਾਤਮਾ ਦੇ ਚਰਨਾਂ ਨਾਲ ਤੁਸੀਂ ਜੋੜਦੇ ਹੋ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਇੰਨਾ ਫਿਕਰ ਕਰਦੇ ਹੋ ਤੇ ਇੰਨੀਆਂ ਵੀਡੀਓ ਪਸੰਦ ਕਰਦੇ ਹੋ ਜੀ। ਸੋ ਪਰਮਾਤਮਾ ਹਮੇਸ਼ਾ ਹੀ ਸੇਵਾ ਦਾ ਫਲ ਬਖਸ਼ੇ ਆਪ ਸਭ ਨੂੰ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਤੇ ਇੱਕ ਕਮੈਂਟ ਦੱਸਦੇ ਪਹਿਲਾਂ।
ਸੋ ਇੱਥੇ ਪਹਿਲਾ ਕਮੈਂਟ ਸਰਲਾ ਦੇਵੀ ਜੀ ਦਾ। ਸੋ ਇਹ ਲਿਖਦੇ ਨੇ ਕਿ ਅਸੀਂ ਪੀਰਾਂ ਨੂੰ ਵੀ ਮੰਨਦੇ ਹਾਂ ਤੇ ਮਾਤਾ ਨੂੰ ਵੀ ਮੰਨਦੇ ਹਾਂ। ਪੀਰਾਂ ਦਾ ਚਿਰਾਗ ਰੌਸ਼ਨ ਕਰਦੇ ਹਾਂ, ਮਾਤਾ ਰਾਣੀ ਦੀ ਜੋਤ ਰੌਸ਼ਨ ਕਰਦੇ ਹਾਂ। ਸੋ ਪਹਿਲਾਂ ਪੀਰਾਂ ਦੇ ਨਾਮ ਦੀ ਮਾਲਾ ਅਸੀਂ ਕਰੀਦੀ, ਫਿਰ ਮਾਤਾ ਰਾਣੀ ਦੇ। ਕੀ ਇਹਦੇ ਵਿੱਚ ਕੋਈ ਗਲਤੀ ਤਾਂ ਨਹੀਂ? ਸੋ ਜਿਹਨੂੰ ਆਪਾਂ ਮੇਨ ਬਿਠਾਇਆ ਹੋਇਆ ਹੈ ਜੀ, ਜੇਕਰ ਪੀਰਾਂ ਦਾ ਚਿਰਾਗ ਪਹਿਲਾਂ ਤੋਂ ਰੌਸ਼ਨ ਹੈ, ਸੋ ਮੁੱਢ ਤੋਂ ਚੱਲਿਆ ਆ ਰਿਹਾ, ਫਿਰ ਉਹਨਾਂ ਦਾ ਹੀ ਪਹਿਲਾਂ ਜ਼ਿਕਰ ਕਰਨਾ ਬਣਦਾ ਹੈ। ਫਿਰ ਬਿਲਕੁਲ ਤੁਸੀਂ ਸਹੀ ਹੋ ਕਿ ਪੀਰਾਂ ਦੇ ਨਾਮ ਤੁਸੀਂ ਜਪਦੇ ਹੋ ਅਤੇ ਫਿਰ ਮਹਾਮਾਈ ਦਾ ਨਾਮ ਜਪਦੇ ਹੋ। ਸੋ ਇਹਦੇ ਵਿੱਚ ਕੋਈ ਗਲਤੀ ਨਹੀਂ। ਮੇਨ ਮੁੱਢ ਨੂੰ ਮੂਹਰੇ ਰੱਖ ਕੇ ਪਹਿਲਾਂ ਯਾਦ ਕਰਕੇ ਜੇਕਰ ਫਿਰ ਕਿਸੇ ਦਾ ਵੀ ਸ਼ਬਦ ਕਰਨਾ ਚਾਹੋ ਤਾਂ ਕਰ ਸਕਦੇ ਹਾਂ। ਇਹਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈ ਕਿ ਅਸੀਂ ਇਹਨਾਂ ਦਾ ਨਾਮ ਜਪ ਕਰਾਂਗੇ ਤਾਂ ਸ਼ਾਇਦ ਕੋਈ ਗਲਤੀ ਹੋਵੇਗੀ। ਸੋ ਹੁਣ ਜਿਸ ਹਿਸਾਬ ਨਾਲ ਇਨਸਾਨ ਲਾਈਨ ਨੂੰ ਛੇੜ ਲੈਂਦਾ ਹੈ, ਫਿਰ ਉਸੇ ਹਿਸਾਬ ਨਾਲ ਸਾਰੀ ਉਮਰ ਚੱਲਣਾ ਪੈਂਦਾ ਆ। ਜਦੋਂ ਆਪਾਂ ਇਹ ਗੱਲਾਂ ਨੂੰ ਇਗਨੋਰ ਕਰਨਾ ਸ਼ੁਰੂ ਕਰਦੇ ਹਾਂ ਤਾਂ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਸ ਕਰਕੇ ਜਿਹੜੀ ਚੀਜ਼ ਨੂੰ ਜਗਾ ਲਿਆ ਹੈ, ਹੁਣ ਉਹਨੂੰ ਯਾਦ ਰੱਖੋ, ਉਹਦੇ ਅੱਗੇ ਹੀ ਪੱਲਾ ਅੱਡੋ। ਜੋ ਚਾਹੀਦਾ ਹੈ ਫਿਰ ਉਹੀ ਆਸਾਂ ਮੁਰਾਦਾਂ ਪੂਰੀਆਂ ਕਰਨਗੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਇਹ ਲਿਖਦੇ ਨੇ ਕਿ ਦੀਦੀ ਜੀ ਮੈਂ ਰਾਧਾ ਸੁਆਮੀ ਦਾ ਨਾਮਦਾਨ ਲਿਆ ਹੋਇਆ, ਕਿ ਗੁਰੂ ਧਾਰਨ ਦੀ ਜ਼ਰੂਰਤ ਆ? ਸੋ ਜਦੋਂ ਤੁਸੀਂ ਰਾਧਾ ਸੁਆਮੀ ਜੀ ਦਾ ਨਾਮ ਸਿਮਰਨ ਲੈ ਹੀ ਲਿਆ, ਰਾਧਾ ਸੁਆਮੀ ਨੂੰ ਮਿਲ ਹੀ ਗਿਆ ਆ, ਫਿਰ ਇਸ ਤੋਂ ਇਲਾਵਾ ਹੋਰ ਕੀ ਰਹਿ ਜਾਂਦਾ ਹੈ? ਸੋ ਉਹ ਵੀ ਤਾਂ ਇੱਕ ਗੁਰੂ ਹੈ, ਗੁਰੂ ਹੀ ਬਣਦਾ ਹੈ ਜਦੋਂ ਅਸੀਂ ਕਿਤੇ ਉਹ ਨਾਮਦਾਨ ਲੈਂਦੇ, ਸ਼ਬਦ ਲੈਂਦੇ ਹਾਂ। ਸੋ ਗੁਰੂ ਇਹੀ ਹੁੰਦਾ ਹੈ। ਸੋ ਇਹਨਾਂ ਗੱਲਾਂ ਨੂੰ ਸਮਝਿਆ ਕਰੋ ਜੀ ਕਿ ਗੁਰੂ ਕਹਿੰਦੇ ਕਿਹਨੂੰ ਆ। ਸੋ ਜਿੱਥੋਂ ਨਾਮ ਸ਼ਬਦ ਮਿਲ ਗਿਆ, ਉਹੀ ਗੁਰੂ ਹੈ। ਸੋ ਉਹ ਹੀ ਨਾਮ ਸ਼ਬਦ ਸਿਮਰਦੇ ਜਾਓ, ਰਸਤਾ ਦਿਖਾਉਂਦੇ ਜਾਣਗੇ, ਸੋਝੀ ਆਉਂਦੀ ਜਾਏਗੀ ਜੀ। ਇੱਕ ਸ਼ਬਦ ਨੂੰ ਹੀ ਸਿਮਰ ਲੈਣਾ ਚਾਹੀਦਾ ਆ। ਇੱਕ ਨੂੰ ਹੀ ਸਿਮਰਨਾ ਔਖਾ ਹੈ ਵੈਸੇ, ਬਾਕੀ ਬਹੁਤੇ ਸ਼ਬਦ ਸਿਮਰਨ ਦੀ ਜ਼ਰੂਰਤ ਨਹੀਂ ਪੈਂਦੀ ਜੇਕਰ ਮਨ ਟਿਕ ਜਾਵੇ। ਅਤੇ ਇੱਥੇ ਦੂਸਰਾ ਕਮੈਂਟ ਹੈ, ਇਹ ਕਮੈਂਟਾਂ ਵਿੱਚ ਲਿਖਦੇ ਨੇ, ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪੂਰਾ ਗੁਰੂ ਬਣਾਉਣਾ ਚਾਹੁੰਦੇ ਹਾਂ ਪਰ ਪੂਰਾ ਗੁਰੂ ਮਿਲਦਾ ਨਹੀਂ। ਤੁਸੀਂ ਸਭ ਕੁਛ ਦੱਸਦੇ ਹੋ ਕਿ ਅਸੀਂ ਤੁਹਾਨੂੰ ਗੁਰੂ ਬਣਾ ਸਕਦੇ ਹਾਂ। ਸੋ ਦੇਖੋ ਜੀ, ਇਸ ਤਰ੍ਹਾਂ ਗੁਰਧਾਰਨਾ ਨਹੀਂ ਹੁੰਦੀ। ਸੋ ਅਸੀਂ ਤਾਂ ਸਿਰਫ ਇੱਕ ਤੁਹਾਨੂੰ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ ਕਿ ਆਹ ਤੁਹਾਡੇ ਲਈ ਸਹੀ ਆ ਅਤੇ ਆਹ ਗਲਤ ਹੈ। ਸੋ ਬਾਕੀ ਅਸੀਂ ਕੋਈ ਵੀ ਨਾਮ ਸ਼ਬਦ ਨਹੀਂ ਦਿੰਦੇ। ਸੋ ਨਾਮ ਸ਼ਬਦ ਉੱਥੋਂ ਲਓ ਜਿੱਥੇ ਹੁਕਮ ਹੋਇਆ ਹੈ ਮਾਲਕ ਦਾ, ਗੱਦੀ ਚੱਲ ਰਹੀ ਹੈ ਅਤੇ ਜਿੱਥੇ ਸੰਗਤਾਂ ਜਾਂਦੀਆਂ ਹੈ, ਜਿੱਥੋਂ ਨਾਮ ਸ਼ਬਦ ਮਿਲਦਾ ਹੈ। ਸੋ ਜਿੱਥੇ ਵੀ ਤੁਸੀਂ ਜਾਂਦੇ ਹੋ, ਕਿਸੇ ਗੁਰਦੁਆਰਾ ਸਾਹਿਬ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਜੇਕਰ ਉੱਥੋਂ ਤੁਹਾਨੂੰ ਨਾਮ ਸ਼ਬਦ ਮਿਲਦਾ ਹੈ, ਤੁਹਾਡਾ ਮਨ ਖੁਸ਼ ਹੁੰਦਾ ਹੈ, ਸ਼ਾਂਤੀ ਮਿਲਦੀ ਹੈ ਮਨ ਨੂੰ ਜਾ ਕੇ, ਤਾਂ ਗੁਰਧਾਰਨਾ ਉੱਥੇ ਹੀ ਕਰੋ। ਸੋ ਗੁਰੂ ਬਣਨਾ ਕੋਈ ਸੌਖੀ ਗੱਲ ਨਹੀਂ ਹੈ। ਗੁਰੂ ਜਦੋਂ ਬਣਦਾ ਹੈ ਤਾਂ ਉਹਨੂੰ ਫਿਰ ਪੂਰੀ ਸੰਗਤ ਦਾ ਭਾਰ ਚੱਕਣਾ ਪੈਂਦਾ ਆ, ਅਤੇ ਇੰਨੇ ਕਾਬਲ ਅਸੀਂ ਨਹੀਂ ਕਿ ਕਿਸੇ ਦੇ ਗੁਰੂ ਬਣ ਸਕੀਏ। ਸੋ ਗੁਰੂ ਬਣਨਾ ਸੌਖੀ ਗੱਲ ਹੈ ਹੀ ਨਹੀਂ, ਜਿਹਨੇ ਪਾਰ ਲਗਾਉਣਾ ਹੈ। ਸੋ ਪੂਰੀ ਸੰਗਤ ਦਾ ਭਾਰ ਉਹਨਾਂ ਦੇ ਮੋਢਿਆਂ 'ਤੇ ਹੁੰਦਾ ਹੈ। ਸੋ ਅਸੀਂ ਗੁਰੂ ਅੱਗੇ ਹਰ ਇੱਕ ਦੁੱਖ ਦੱਸਦੇ ਹਾਂ ਜਾ ਕੇ, ਹਰ ਇੱਕ ਪਰੇਸ਼ਾਨੀ ਦੱਸਦੇ ਹਾਂ ਕਿ ਅਸੀਂ ਗੁਰੂ ਨੂੰ ਵੀ ਕਦੇ ਪੁੱਛਿਆ ਕਿ ਗੁਰੂ ਕਿਹਨਾਂ ਹਾਲਾਤਾਂ ਦੇ ਨਾਲ ਗੁਜ਼ਰ ਰਿਹਾ ਹੈ। ਸੋ ਗੁਰੂ ਜਦੋਂ ਹਰ ਇੱਕ ਦਾ ਭਾਰ ਆਪਣੇ ਮੋਢਿਆਂ 'ਤੇ ਲੈਂਦਾ ਹੈ। ਹੁਣ ਆਪਾਂ ਦੇਖਦੇ ਕਈ ਡੇਰਿਆਂ ਦੇ ਵਿੱਚ ਕਹੀਦਾ ਕਿ ਸਾਧੂ ਸੰਤ ਦੀ ਸਿਹਤ ਠੀਕ ਨਹੀਂ ਰਹਿੰਦੀ, ਜਾਂ ਬੱਲਾਂ ਵਾਲਿਆਂ ਦੀ ਗੱਲ ਲਾ ਲਈਏ, ਕਿਤੇ ਵੀ ਲਾ ਲਈਏ। ਸੋ ਕਹਿੰਦੇ ਨੇ ਕਿ ਮਹਾਰਾਜ ਦੀ ਸਿਹਤ ਠੀਕ ਨਹੀਂ ਰਹਿੰਦੀ, ਸਿਹਤ ਖਰਾਬ ਰਹਿੰਦੀ ਹੈ। ਸੋ ਕਾਰਨ ਕੀ ਹੈ? ਸੋ ਜਿਹੜੇ ਦੂਸਰਿਆਂ ਨੂੰ ਸੁੱਖ ਦਿੰਦੇ ਹੈ, ਦੂਸਰਿਆਂ ਦੇ ਦੁੱਖ ਕੱਟ ਦਿੰਦੇ ਆ, ਭਗਤਾਂ ਦੇ, ਸੰਗਤ ਦੇ, ਸੋ ਕੀ ਉਹਨਾਂ 'ਤੇ ਦੁੱਖ ਕਦੇ ਆ ਸਕਦਾ ਹੈ ਜਿਹੜੇ ਪਰਮਾਤਮਾ ਨਾਲ ਸਿੱਧੇ ਹੈ? ਬਿਲਕੁਲ ਵੀ ਨਹੀਂ। ਉਹ ਸੰਗਤ ਦਾ ਭਾਰ ਹੁੰਦਾ ਹੈ। ਸੋ ਸੰਗਤ ਦਾ ਭਾਰ ਜਦੋਂ ਉਹਨਾਂ ਦੇ ਮੋਢਿਆਂ 'ਤੇ ਪੈਂਦਾ ਹੈ ਅਤੇ ਉਹਨਾਂ ਦੇ ਸਰੀਰ 'ਤੇ ਵੀ ਇਹ ਭਾਰ ਉਹਨਾਂ ਨੂੰ ਝੱਲਣਾ ਪੈਂਦਾ ਆ, ਕਿਉਂਕਿ ਉਹ ਮਾਪੇ ਬਣ ਜਾਂਦੇ। ਜਿਸ ਵੇਲੇ ਉਹ ਸ਼ਬਦ ਦਿੰਦੇ, ਉਸ ਟਾਈਮ ਉਹ ਭਗਤ ਦੀ ਨਜ਼ਰ ਨਾਲ ਨਹੀਂ ਦੇਖਦੇ ਕਿ ਇਹ ਸਾਡਾ ਸੇਵਕ ਵਾ, ਉਹ ਆਪਣਾ ਬੱਚਾ ਬਣਾ ਲੈਂਦੇ ਨੇ ਉਸ ਸਮੇਂ। ਤਾਂ ਫਿਰ ਪੂਰੀ ਜ਼ਿੰਮੇਵਾਰੀ ਲੈਂਦੇ ਆ ਕਿ ਇਸ ਬੱਚੇ ਦਾ ਭਾਰ ਅਸੀਂ ਚੱਕੀਏ, ਇਹਨੂੰ 84 ਦੇ ਗੇੜ 'ਚੋਂ ਕੱਢੀਏ। ਸੋ 84 ਦੇ ਗੇੜ 'ਚੋਂ ਨਿਕਲਣ ਲਈ ਫਿਰ ਉਹ ਇੱਕ ਸ਼ਬਦ ਦਿੰਦੇ ਆ। ਉਹ ਸ਼ਬਦ ਨੂੰ ਹੁਣ ਆਪਾਂ ਜਿੱਦਾਂ ਜਿੱਦਾਂ ਸਿਮਰਨਾ, ਜੋ ਸਾਡੇ 'ਤੇ ਗ੍ਰਹਿ ਚਾਲ ਚੱਲਦੀ ਆ, ਜੋ ਮਾੜਾ ਸਮਾਂ ਚੱਲ ਰਿਹਾ, ਉਹ ਮਾੜਾ ਸਮਾਂ ਜੋ ਹੈ ਉਹ ਉਸ ਗੁਰੂ ਨੂੰ ਉਸ ਮਾੜੇ ਸਮੇਂ ਦਾ ਸਾਹਮਣਾ ਕਰਨਾ ਪੈਂਦਾ ਆ। ਸੋ ਤਦ ਕਰਕੇ ਜਦੋਂ ਅਸੀਂ ਦੇਖਦੇ ਹਾਂ, ਕਹੀਦਾ ਕਿ ਮਹਾਰਾਜ ਦੀ ਸਿਹਤ ਨਹੀਂ, ਕਈਆਂ ਦਾ ਕਹਿਣਾ ਹੁੰਦਾ ਕਿ ਲੈ ਇਹ ਤਾਂ ਡੇਰਾ ਚਲਾਉਂਦਾ ਹੈ, ਸੋ ਇਹ ਬਿਮਾਰ ਕਿਵੇਂ ਹੋ ਸਕਦਾ ਆ, ਇਹ ਤਾਂ ਰੱਬ ਨਾਲ ਸਿੱਧਾ ਆ। ਸੋ ਕਈ ਜਣੇ, ਸੋ ਕਈਆਂ ਕਿਸੇ ਦਾ ਮੂੰਹ ਨਹੀਂ ਫੜ ਲੈਣਾ, ਸਭ ਆਪੋ ਆਪਣੇ ਹਿਸਾਬ ਨਾਲ ਸੋਚਦੇ ਆ ਜਿੰਨੀ ਕੁ ਮੱਤ ਹੁੰਦੀ ਹੈ।
ਸੋ ਪਰ ਇਹ ਵਿਚਲੀਆਂ ਗੱਲਾਂ ਜੋ ਹੈ, ਇਹ ਕੋਈ ਨਹੀਂ ਸਮਝਦਾ ਕਿ ਜੋ ਦੂਸਰਿਆਂ ਦਾ ਦੁੱਖ ਕੱਟ ਸਕਦੇ ਆ, ਉਹਨਾਂ 'ਤੇ ਦੁੱਖ ਕਦੇ ਆ ਸਕਦਾ? ਕਦੇ ਵੀ ਨਹੀਂ। ਉਹ ਸੰਗਤ ਦਾ ਭਾਰ ਆਪਣੇ ਮੋਢਿਆਂ 'ਤੇ ਲੈ ਲੈਂਦੇ ਆ। ਸੋ ਬੱਚਿਆਂ ਦਾ ਵੀ ਫਰਜ਼ ਬਣਦਾ ਆ, ਸੇਵਕਾਂ ਦਾ, ਕਿ ਆਪਣੇ ਗੁਰੂ ਦੇ ਦਿੱਤੇ ਹੋਏ ਬਚਨਾਂ ਨੂੰ ਯਾਦ ਰੱਖੀਏ ਅਤੇ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲੀਏ, ਜਿਹਨੇ ਸਾਰੀ ਜ਼ਿੰਦਗੀ ਦੀ ਜ਼ਿੰਮੇਵਾਰੀ ਸਾਡੀ ਲੈ ਲਈ ਇੱਥੇ ਵੀ, ਅਤੇ ਜਦੋਂ ਸਰੀਰ ਛੱਡਣਾ ਆ ਉਸ ਥਾਂ ਦੀ ਵੀ ਉਹ ਜ਼ਿੰਮੇਵਾਰੀ ਚੱਕਦੇ ਆ। ਫਿਰ ਨਾਮ ਸ਼ਬਦ ਦਿੰਦੇ ਆ, ਫਿਰ ਗੁਰਧਾਨਾ ਉਹ ਕਰਦੇ ਨੇ, ਆਪਣੇ ਨਾਲ ਸੇਵਕਾਂ ਨੂੰ ਜੋੜਦੇ ਨੇ। ਸੋ ਗੁਰੂ ਬਣਾਉਣਾ ਜ਼ਰੂਰੀ ਹੈ ਜ਼ਿੰਦਗੀ ਵਿੱਚ ਅਤੇ ਗੁਰੂ ਨੂੰ ਸਮਝਣਾ ਵੀ ਜ਼ਰੂਰੀ ਹੈ। ਸੋ ਜਦੋਂ ਅਸੀਂ ਆਪਣੇ ਦੁੱਖ ਲੈ ਕੇ ਗੁਰੂ ਕੋਲ ਜਾਂਦੇ ਹਾਂ ਤੇ ਕਦੇ ਗੁਰੂ ਨੂੰ ਵੀ ਗੌਰ ਨਾਲ ਦੇਖਿਆ ਕਿ ਗੁਰੂ ਸਾਡਾ ਸਾਡੇ ਲਈ ਕੀ ਕੁਝ ਕਰ ਰਿਹਾ ਤੇ ਕੀ ਕੁਝ ਸਹਿ ਰਿਹਾ ਹੈ? ਸੋ ਇੱਕ ਵਾਰ ਅਸੀਂ ਆਪਣੇ ਗੁਰੂ ਕੋਲ ਗਏ, ਬੜੀ ਹੀ ਪਰੇਸ਼ਾਨੀ ਚੱਲਦੀ ਸੀ। ਸੋ ਅਸੀਂ ਇੱਥੇ ਆਪਣੀ ਹੀ ਸੋਚ ਦੱਸ ਦਈਏ, ਤੇ ਇੰਨੇ ਕੁ ਦੁੱਖ ਵਿੱਚ ਸੀਗੇ, ਜਦੋਂ ਆਪਣਾ ਦੁੱਖ ਦੱਸਣ ਲਈ ਗਏ, ਜਦੋਂ ਅੱਗਿਓਂ ਦੇਖਿਆ ਕਿ ਗੁਰੂ ਦੀ ਸਾਡੇ ਦੀ ਸਿਹਤ ਬਹੁਤ ਕਮਜ਼ੋਰ ਹੋ ਚੁੱਕੀ ਸੀ, ਤਾਂ ਮਨ ਹੀ ਨਹੀਂ ਕੀਤਾ। ਮਨ ਵਿੱਚ ਇਹ ਸੋਚਿਆ ਕਿ ਦੁੱਖ ਜੇਕਰ ਉਹ ਪਰਮਾਤਮਾ ਨੇ ਕੱਟਣਾ, ਉਹ ਮਨ ਦੀਆਂ ਸਭ ਜਾਣਦਾ ਆ। ਡੇਰੇ ਦੇ ਵਿੱਚ ਜਾ ਕੇ ਆਪਾਂ ਜਦੋਂ ਆਪਣਾ ਦੁੱਖ ਲੈ ਕੇ ਜਾਂਦੇ ਹਾਂ ਤੇ ਉਹ ਦਿਲਾਂ ਦੀਆਂ ਪਰਮਾਤਮਾ ਜਾਣਦਾ ਹੈ। ਤੇ ਹਿੰਮਤ ਨਹੀਂ ਪਈ ਕਿ ਅਸੀਂ ਆਪਣੇ ਗੁਰੂ ਨੂੰ ਆਪਣਾ ਦੁੱਖ ਦੱਸੀਏ, ਸਾਨੂੰ ਆਰਾਮ ਆ ਜਾਵੇ ਜਾਂ ਸਾਡੇ ਧਾਗਾ ਪਾ ਦੇਣ, ਹੱਥ ਹੌਲਾ ਕਰ ਦੇਣ। ਸੋ ਜਦੋਂ ਸਿਹਤ ਵੱਲ ਧਿਆਨ ਮਾਰਿਆ ਕਿ ਗੁਰੂ ਸਾਡਾ ਕਿੰਨਾ ਕੁਝ ਸਹਿ ਰਿਹਾ ਹੈ, ਇੰਨਾ ਥੋੜ੍ਹਾ ਕਿ ਜਿਹਨੇ ਸਾਨੂੰ 84 ਚੋਂ ਕੱਢ ਦੇਣਾ, ਨਾਮ ਸ਼ਬਦ ਦੇ ਦਿੱਤਾ ਹੈ, ਪਾਰ ਲੱਗ ਸਕਦੇ ਆ ਜਿਹਦੀ ਵਜ੍ਹਾ ਨਾਲ, ਕਿ ਹੁਣ ਇਹ ਜੋ ਦੁਨਿਆਵੀ ਆਪਣੇ ਸਰੀਰ 'ਤੇ ਮਾੜੇ ਮੋਟੇ ਦੁੱਖ ਆਉਂਦੇ, ਇਹ ਵੀ ਅਸੀਂ ਆਪਣੇ ਦੁੱਖ ਗੁਰੂ ਨੂੰ ਦੱਸ ਦੱਸ ਕੇ ਪਰੇਸ਼ਾਨ ਕਰੀਏ। ਸੋ ਮਨ ਹੀ ਨਹੀਂ ਕੀਤਾ ਅਤੇ ਨਮਸਕਾਰ ਕਰਕੇ ਵੈਸੇ ਹੀ ਮੁੜ ਆਏ ਕਿ ਮਾਲਕ ਨੇ ਚਾਹਿਆ ਤਾਂ ਆਪਣੇ ਆਪ ਇਹ ਵੀ ਦੁੱਖ ਚਲਾ ਜਾਵੇਗਾ, ਕਿਉਂਕਿ ਉਹ ਦਿਲਾਂ ਦੀਆਂ ਪਰਮਾਤਮਾ ਜਾਣਦਾ ਹੈ ਅਤੇ ਅਸੀਂ ਗੁਰੂ ਨੂੰ ਹੋਰ ਦੁੱਖ ਨਾ ਦਈਏ। ਸੋ ਖੁਦ ਇੰਨੀ ਪਰੇਸ਼ਾਨੀ ਵਿੱਚ ਸੀਗੇ, ਪਰ ਗੁਰੂ ਨੂੰ ਕੁਝ ਨਹੀਂ ਦੱਸਿਆ, ਪਰ ਉਹ ਦਿਲਾਂ ਦੀਆਂ ਜਾਣਦੇ ਆ। ਸੋ ਉਹ ਫਿਰ ਜਦੋਂ ਅਸੀਂ ਇਹੋ ਜਿਹੀ ਸੋਚ ਰੱਖਦੇ ਹਾਂ, ਵੈਸੇ ਹੀ ਦੁੱਖ ਨੇੜੇ ਨਹੀਂ ਆਉਣ ਦਿੰਦੇ। ਤਾਂ ਉਹ ਸਭ ਦੁੱਖਾਂ ਤੋਂ ਸਾਨੂੰ ਛੁਟਕਾਰਾ ਵੀ ਮਿਲ ਗਿਆ। ਅਤੇ ਅਸੀਂ ਗੁਰੂ ਲਈ ਆਪਣਾ ਪਿਆਰ ਜਦੋਂ ਜਤਾਉਂਦੇ ਹਾਂ ਤਾਂ ਗੁਰੂ ਦੀ ਨਿਗਾਹ ਦੇ ਵਿੱਚ ਔਰ ਵੀ ਨਜ਼ਦੀਕ ਹੋ ਜਾਂਦੇ ਹਾਂ। ਫਿਰ ਗੁਰੂ ਬਹੁਤ ਗੂੜ੍ਹਾ ਪਿਆਰ ਉਸ ਭਗਤ ਦੇ ਨਾਲ ਪਾ ਦਿੰਦਾ ਅਤੇ ਇਹ ਦੁੱਖਾਂ ਤੋਂ ਛੁਟਕਾਰਾ ਵੀ ਦਿਲਾ ਦਿੰਦਾ ਹੈ। ਸੋ ਆਪਣੇ ਗੁਰੂ ਬਾਰੇ ਵੀ ਸੋਚਿਆ ਕਰੋ, ਜਦੋਂ ਆਪਣੇ ਦੁੱਖ ਦੱਸਦੇ ਹੋ ਤੇ ਉਹਨਾਂ ਦਾ ਵੀ ਭਲਾ ਮੰਗਿਆ ਕਰੋ, ਆਪਣੇ ਗੁਰੂ ਲਈ ਵੀ ਅਰਦਾਸ ਕਰਿਆ ਕਰੋ ਪਰਮਾਤਮਾ ਅੱਗੇ ਕਿ ਸਾਡਾ ਗੁਰੂ ਤੰਦਰੁਸਤ ਰਹੇ, ਸਾਡੀਆਂ ਅੱਖਾਂ ਦੇ ਸਾਹਮਣੇ ਰਹੇ ਅਤੇ ਸਾਨੂੰ ਰਸਤਾ ਦਿੰਦਾ ਰਹੇ। ਸੋ ਆਪਣੇ ਗੁਰੂ ਲਈ ਵੀ ਕੁਝ ਮੰਗਿਆ ਕਰੋ ਪਰਮਾਤਮਾ ਤੋਂ। ਸੋ ਜਦੋਂ ਅਸੀਂ ਗੁਰੂ ਬਣਾਉਂਦੇ ਹਾਂ ਤੇ ਗੁਰੂ ਸਾਨੂੰ ਉਹ ਚਾਬੀਆਂ ਦਿੰਦਾ ਆ ਉਸ ਦਰਵਾਜ਼ੇ ਦੀਆਂ ਜਿੱਥੇ ਅਸੀਂ ਇਹ 84 ਦੇ ਗੇੜ ਚੋਂ ਨਿਕਲ ਕੇ ਜੰਮਣ ਮਰਨ ਤੋਂ ਰਹਿਤ ਹੋ ਸਕਦੇ ਹਾਂ, ਉਹ ਦਰਵਾਜ਼ਾ ਅਸੀਂ ਪਾਰ ਕਰ ਸਕਦੇ ਹਾਂ ਗੁਰੂ ਦੇ ਨਾਮ ਸ਼ਬਦ ਨਾਲ। ਗੁਰੂ ਇੱਕ ਵਿਚੋਲਾ ਬਣਦਾ ਹੈ ਅਤੇ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ।
ਸੋ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ
ਪੂਰਾ ਗੁਰੂ ਮਿਲਦਾ ਹੀ ਨਹੀਂ, ਪੂਰਾ ਗੁਰੂ ਕਿਵੇਂ ਲੱਭ ਸਕਦੇ ਹਾਂ, ਕੀ ਨਿਸ਼ਾਨੀਆਂ ਹੁੰਦੀਆਂ ਆ? ਸੋ ਦੇਖੋ ਜੀ, ਸਾਨੂੰ ਬਹੁਤਾ ਨਹੀਂ ਪਤਾ, ਜਿੰਨਾ ਕੁ ਜੋ ਸਾਡੇ ਨਾਲ ਹੋਇਆ ਹੈ ਉਨਾ ਕੁ ਆਪਾਂ ਗਿਆਨ ਦੇ ਸਕਦੇ, ਜੋ ਕਿ ਸੱਚਾਈ ਹੈ। ਖੁਦ ਇਨਸਾਨ ਨੂੰ ਪਰਮਾਤਮਾ ਜਦੋਂ ਅੱਖੀਂ ਦਿਖਾਉਂਦਾ ਹੈ ਜੋ ਸੱਚਾਈ, ਉਹਦੇ 'ਤੇ ਯਕੀਨ ਕਰੋ। ਸੋ ਜਦ ਗੁਰਧਾਰਨਾ ਉਹ ਪਰਮਾਤਮਾ ਨੇ ਕਰਵਾਉਣੀ ਹੈ ਅਤੇ ਉਹਨਾਂ ਨੇ ਆਪਣੇ ਆਪ ਤੁਹਾਨੂੰ ਸਹੀ ਰਸਤੇ 'ਤੇ ਲੈ ਜਾਣਾ, ਬਸ ਮਨ ਸਾਫ਼ ਹੋਣਾ ਚਾਹੀਦਾ ਆ। ਮਨ ਸਾਫ਼ ਹੈ ਤਾਂ ਪਰਮਾਤਮਾ ਬਹੁਤ ਜਲਦ ਪੁਕਾਰ ਨੂੰ ਸੁਣ ਲੈਂਦਾ ਹੈ ਅਤੇ ਸਹੀ ਪਾਸੇ ਲਾ ਦਿੰਦਾ ਹੈ, ਸਹੀ ਰਸਤਾ ਦਿਖਾ ਦਿੰਦਾ, ਆਪਣੇ ਆਪ ਰਸਤੇ ਬਣਾ ਦਿੰਦਾ ਹੈ। ਸੋ ਜਿਹੜੇ ਇਨਸਾਨ ਕਦੇ ਕਿਸੇ ਦਾ ਮਾੜਾ ਨਹੀਂ ਸੋਚਦੇ, ਚੰਗਾ ਸੋਚਦੇ ਆ, ਵੈਰੀ ਦੁਸ਼ਮਣ ਦਾ ਭਲਾ ਮੰਗਦੇ ਆ, ਜਿਹੜੇ ਇਹ ਸੋਚ ਲੈਂਦੇ ਆ ਕਿ ਅਸੀਂ ਜੇਕਰ ਮਾੜਾ ਸੋਚਾਂਗੇ ਵੀ ਸਾਨੂੰ ਕੁਛ ਨਹੀਂ ਮਿਲਣਾ, ਸੋ ਸਮਾਂ ਖਰਾਬ ਹੋਣਾ ਆ ਅਤੇ ਉਲਟਾ ਅਸੀਂ ਆਪਣੇ ਰਸਤੇ ਔਰ ਵੀ ਜ਼ਿਆਦਾ ਕੰਡੇ ਵਿਸਾਰ ਲੈਂਦੇ ਹਾਂ। ਸੋ ਇਸ ਕਰਕੇ ਹਮੇਸ਼ਾ ਹੀ ਚੰਗੀ ਸੋਚ ਰੱਖੋ, ਚੰਗਾ ਸੋਚੋ, ਮਾੜਾ ਨਾ ਸੋਚੋ। ਖੁਦ ਲਈ ਵੀ ਮਾੜਾ ਕਦੇ ਨਾ ਸੋਚੋ, ਦੂਸਰਿਆਂ ਲਈ ਤਾਂ ਦੂਰ ਦੀ ਗੱਲ ਆ। ਸੋ ਚੰਗਾ ਸੋਚਣਾ ਸ਼ੁਰੂ ਕਰ ਦਿਓ, ਇਹਨਾਂ ਗੱਲਾਂ ਨੂੰ ਇਗਨੋਰ ਕਰੋ ਕਿਸੇ ਦੀ। ਜਦੋਂ ਗੱਲ ਵੱਧ ਘੱਟ ਕਰਦੇ ਆ, ਉਹਦੇ ਨਾਲ ਕੁਛ ਮਿਲ ਨਹੀਂ ਜਾਣਾ, ਸਮਾਂ ਖਰਾਬ ਹੁੰਦਾ। ਉਹੀ ਸਮਾਂ ਆਪਣੇ ਫਿਊਚਰ 'ਤੇ ਦਿਓ, ਅੱਗੇ ਵਧਣ ਦੀ ਕੋਸ਼ਿਸ਼ ਕਰੋ ਅਤੇ ਮਾਲਕ 'ਤੇ ਵਿਸ਼ਵਾਸ ਰੱਖੋ। ਇੱਕ ਦਿਨ ਮੰਜ਼ਿਲ ਤੱਕ ਇਨਸਾਨ ਜ਼ਰੂਰ ਪਹੁੰਚ ਜਾਂਦਾ ਹੈ ਜੀ।